ਜੱਟ ਐਂਡ ਜੂਲੀਅਟ ਥ੍ਰੀ ਤੋਂ ਬਾਅਦ ਹੁਣ ਇਸ ਸਾਲ Diljit Dosanjh ਦੀ ਫਿਲਮ ਸਰਦਾਰ ਜੀ ਥ੍ਰੀ ਵੇਖਣ ਨੂੰ ਮਿਲੇਗੀ। ਇਸ ਫਿਲਮ ਦਾ ਆਖਰੀ ਸ਼ਡਿਊਲ ਹਾਲ ਹੀ ਵਿੱਚ ਪੰਜਾਬ ਵਿੱਚ ਮੁਕੰਮਲ ਕੀਤਾ ਗਿਆ ਹੈ। ਲੰਡਨ ਦੀਆਂ ਖੂਬਸੂਰਤ ਲੋਕੇਸ਼ਨਾਂ ਅਤੇ ਪੰਜਾਬ ਵਿੱਚ ਫਿਲਮਾਈ ਗਈ ਇਹ ਫਿਲਮ ਸਤਾਈ ਜੂਨ ਨੂੰ ਰਿਲੀਜ਼ ਹੋਵੇਗੀ। ਵਾਈਟ ਹਿੱਲ ਸਟੂਡੀਓ ਦੀ ਇਸ ਫਿਲਮ ਵਿੱਚ ਜਿੱਥੇ ਇੱਕ ਵਾਰ ਫਿਰ ਤੋਂ Diljit Dosanjh ਤੇ Neeru Bajwa ਦੀ ਜੋੜੀ ਦੇਖਣ ਨੂੰ ਮਿਲੇਗੀ, ਉੱਥੇ ਹੀ ਇਸ ਵਾਰ ਪਾਕਿਸਤਾਨ ਦੀ ਖੂਬਸੂਰਤ ਐਕਟਰੈਸ Hania Amir ਵੀ ਫਿਲਮ ਦਾ ਅਹਿਮ ਹਿੱਸਾ ਹੈ। ਅਮਰ ਹੁੰਦਲ ਵੱਲੋਂ ਡਾਇਰੈਕਟ ਕੀਤੀ ਗਈ ਇਹ ਫਿਲਮ ਇਸ ਵਾਰ ਸਰਦਾਰ ਜੀ ਇੱਕ ਅਤੇ ਸਰਦਾਰ ਜੀ ਦੋ ਤੋਂ ਬਿਲਕੁਲ ਵੱਖਰੀ ਹੋਵੇਗੀ। ਇਹ ਫਿਲਮ ਵੀ Diljit Dosanjh ਦੇ ਪਸੰਦੀਦਾ ਮਹੀਨੇ ਯਾਨੀ ਕਿ ਜੂਨ ਵਿੱਚ ਸਤਾਈ ਜੂਨ ਨੂੰ ਰਿਲੀਜ਼ ਹੋਵੇਗੀ। ਦੱਸ ਦਈਏ ਕਿ ਦਿਲਜੀਤ ਦੀਆਂ ਲਗਭਗ ਸਾਰੀਆਂ ਫਿਲਮਾਂ ਹੀ ਜੂਨ ਮਹੀਨੇ ਵਿੱਚ ਰਿਲੀਜ਼ ਹੁੰਦੀਆਂ ਹਨ। ਦਿਲਜੀਤ ਨੇ ਇਸ ਫਿਲਮ ਦੀ ਸ਼ੂਟਿੰਗ ਖਤਮ ਹੋਣ ਤੋਂ ਬਾਅਦ ਇੰਸਟਾ ਹੈਂਡਲ ਤੇ ਇੱਕ ਪੋਸਟ ਪਾ ਕੇ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਸਰਦਾਰ ਜੀ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਰਿਲੀਜ਼ ਹੋਈ ਸੀ ਅਤੇ ਹੁਣ ਸਰਦਾਰ ਜੀ ਥ੍ਰੀ ਰਿਲੀਜ਼ ਹੋਣ ਜਾ ਰਹੀ ਹੈ। ਪਹਿਲਾ ਸਰਦਾਰ ਜੀ ਨੂੰ ਰੋਹਿਤ ਜੁਗਰਾਜ ਨੇ ਡਾਇਰੈਕਟ ਕੀਤਾ ਸੀ। ਇਸ ਵਿੱਚ Diljit Dosanjh, ਮੈਂਡੀ ਤੱਖਰ ਅਤੇ Neeru Bajwa ਮੁੱਖ ਭੂਮਿਕਾਵਾਂ ਵਿੱਚ ਸਨ। ਪੰਜਾਬ ਵਿੱਚ ਕਿਸੇ ਵੀ ਪੰਜਾਬੀ ਫਿਲਮ ਦੀ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਓਪਨਿੰਗ ਵਾਲੀ ਫਿਲਮ ਸੀ। ਇਸ ਵਿੱਚ ਦਿਲਜੀਤ ਨੇ ਜੱਗੀ ਨਾਂ ਦਾ ਕਿਰਦਾਰ ਨਿਭਾਇਆ ਸੀ, ਜਿਸ ਨੂੰ ਲੰਡਨ ਵਿੱਚ ਇੱਕ ਹਵੇਲੀ ਵਿੱਚ ਰਹਿਣ ਵਾਲੀ ਭੂਤ ਨੂੰ ਭਜਾਉਣ ਦਾ ਕੰਮ ਸੌਂਪਿਆ ਗਿਆ ਸੀ। ਹਾਲਾਂਕਿ ਉਹ ਭੂਤ ਨਾਲ ਪਿਆਰ ਕਰਨ ਲੱਗ ਜਾਂਦਾ ਹੈ ਤੇ ਇਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਅਸਲ ਕਹਾਣੀ, ਜਿਸ ਨੇ ਲੋਕਾਂ ਨੂੰ ਹੱਸਣ ਤੇ ਮਜਬੂਰ ਕਰ ਦਿੱਤਾ ਸੀ। ਸਰਦਾਰ ਜੀ ਦੋ ਯਾਨੀ ਕਿ ਦੂਜਾ ਪਾਰਟ ਦੋ ਹਜ਼ਾਰ ਸੋਲਾਂ ਵਿੱਚ ਰਿਲੀਜ਼ ਹੋਇਆ। ਇਸ ਫਿਲਮ ਵਿੱਚ ਦਿਲਜੀਤ ਮੋਨਿਕਾ ਗਿੱਲ ਅਤੇ ਸੋਨਮ ਬਾਜਵਾ ਦੇ ਨਾਲ ਨਜ਼ਰ ਆਏ ਸਨ। ਇਸ ਵਿੱਚ ਇੱਕ ਕਿਸਾਨ ਦੀ ਕਹਾਣੀ ਦੱਸੀ ਗਈ ਸੀ ਜੋ ਆਪਣੇ ਪਿੰਡ ਨੂੰ ਵਿੱਤੀ ਤਬਾਹੀ ਤੋਂ ਬਚਾਉਣ ਲਈ ਬੇਤਾਬ ਹੈ, ਜੋ ਹਰੇ ਭਰੇ ਚਾਰਾਗਾਹਾਂ ਦੀ ਭਾਲ ਵਿੱਚ ਵਿਦੇਸ਼ ਯਾਤਰਾ ਕਰਦਾ ਹੈ। ਹਾਲਾਂਕਿ ਇੱਕ ਅਪਰਾਧਿਕ ਗੱਠਜੋੜ ਦਾ ਨਿਸ਼ਾਨਾ ਬਣਨ ਤੋਂ ਬਾਅਦ ਉਸ ਦੀ ਜ਼ਿੰਦਗੀ ਉਥਲ-ਪੁਥਲ ਹੋ ਜਾਂਦੀ ਹੈ। ਤੇ ਹੁਣ ਦਿਲਜੀਤ ਤਿਆਰ ਹਨ ਸਰਦਾਰ ਜੀ ਥ੍ਰੀ ਦੇ ਨਾਲ। ਇਸ ਫਿਲਮ ਵਿੱਚ ਉਹ Neeru Bajwa ਤੇ ਪਾਕਿਸਤਾਨ ਦੀ ਮਸ਼ਹੂਰ ਐਕਟਰੈਸ Hania Amir ਦੇ ਨਾਲ ਨਜ਼ਰ ਆਉਣਗੇ, ਪਰ ਇਸ ਵਾਰ ਫਿਲਮ ਨੂੰ ਅਮਰ ਹੁੰਦਲ ਨੇ ਡਾਇਰੈਕਟ ਕੀਤਾ ਹੈ। ਵੱਡੀ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਫਿਲਮ ਇਸ ਸਾਲ ਦੀਆਂ ਬਾਕੀ ਪੰਜਾਬੀ ਫਿਲਮਾਂ ਦਾ ਰਿਕਾਰਡ ਤੋੜੇਗੀ ਤੇ ਇੱਕ ਨਵਾਂ ਇਤਿਹਾਸ ਰਚੇਗੀ।